ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਐਮਪੀ, ਜੋ ਖਡੂਰ ਸਾਹਿਬ ਤੋਂ ਭਾਰੀ ਮਾਤਰਾ ਦੇ ਵਿੱਚ ਜਿੱਤੇ ਨੇ। ਅੱਜ ਕਿਸਾਨੀ ਪਾਰਟੀਆਂ ਵੀ ਸਾਰੀਆਂ ਉਹਨਾਂ ਦੇ ਹੱਕ 'ਚ ਖੜ੍ਹੀਆਂ ਹੋ ਗਈਆਂ ਨੇ। ਅੱਜ ਸਾਰੀਆਂ ਕਿਸਾਨੀ ਪਾਰਟੀਆਂ ਰਲ ਕੇ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਦੀ ਮੰਗ ਕਰ ਰਹੀਆਂ ਨੇ। ਇਹ ਚਾਹੀਦਾ ਵੀ ਆ, ਕਿਉਂਕਿ ਉਹ ਮੌਕੇ ਦੇ ਜਿੱਤੇ ਹੋਏ ਐਮਪੀ ਨੇ। ਖਡੂਰ ਸਾਹਿਬ ਦੀ ਜਨਤਾ ਨੇ ਉਹਨਾਂ ਨੂੰ ਬਹੁਤ ਭਾਰੀ ਮਾਤਰਾ ਨਾਲ ਜਿਤਾਇਆ। ਇਹ ਨਹੀਂ ਵੀ ਇਕੱਲੇ ਸਿੱਖਾਂ ਨੇ ਵੋਟ ਪਾਈ ਹੈ, ਹਿੰਦੂ ਸਾਰੇ ਤਬਕੇ ਨੇ ਉਹਨਾਂ ਨੂੰ ਵੋਟ ਪਾ ਕੇ ਭਾਰੀ ਮਾਤਰਾ 'ਚ ਜਿਤਾਇਆ ਅਤੇ ਉਹਨਾਂ ਦਾ ਫਰਜ਼ ਬਣਦਾ ਹੈ ਵੀ ਉਹ ਜਲਦੀ ਰਿਹਾ ਹੋਣ ਅਤੇ ਖਡੂਰ ਸਾਹਿਬ ਦਾ ਜਿਹੜਾ ਪਹਿਲਾ ਫੰਡ ਮਿਲਦਾ ਹੈ, ਮਿਲ ਕੇ ਖਡੂਰ ਸਾਹਿਬ ਦਾ ਕੰਮਕਾਜ ਸ਼ੁਰੂ ਕਰਨ। ਅਤੇ ਤੁਹਾਨੂੰ ਪਤਾ ਹੈ ਅੰਮ੍ਰਿਤਪਾਲ ਐਮਪੀ ਸਹੁੰ ਵੀ ਚੱਕ ਚੁੱਕੇ ਨੇ ਅਤੇ ਸਰਕਾਰ ਦਾ ਫਰਜ਼ ਬਣਦਾ ਹੈ ਕਿ ਇੱਕ ਜਿੱਤਿਆ ਹੋਇਆ ਐਮਪੀ ਉਹਨੂੰ ਰਿਹਾ ਕਰਨਾ ਚਾਹੀਦਾ ਹੈ। ਅੱਜ ਕਿਸਾਨੀ ਪਾਰਟੀਆਂ ਸਾਰੀਆਂ ਉਹਨਾਂ ਦੇ ਹੱਕ 'ਚ ਖੜ੍ਹੀਆਂ ਹੋ ਗਈਆਂ ਨੇ। ਅੱਜ ਕਿਸਾਨੀ ਪਾਰਟੀਆਂ ਅੰਮ੍ਰਿਤਸਰ ਸਾਹਿਬ ਦੇ ਡੀਸੀ ਅਤੇ ਐਸਐਸਪੀ ਨੂੰ ਮੰਗ ਪੱਤਰ ਸੌਂਪਣ ਜਾ ਰਹੀਆਂ ਨੇ ਭਾਈ ਅੰਮ੍ਰਿਤਪਾਲ ਦੇ ਰਿਹਾਈ ਦੇ ਹੱਕ 'ਚ। ਅਗਰ ਉਹਨਾਂ ਨੇ ਕਿਹਾ ਵੀ ਅਗਰ ਐਸਐਸਪੀ ਜਾਂ ਡੀਸੀ ਇਸ ਮੰਗ ਪੱਤਰ 'ਤੇ ਨਹੀਂ ਗੌਰ ਕਰਨਗੇ, ਤਾਂ ਫਿਰ ਉਹ ਆਂਹਦੇ ਫਿਰ ਅਸੀਂ ਕੋਈ ਆਪਣਾ ਵੱਡਾ ਪ੍ਰੋਗਰਾਮ ਉਲੀਕ ਕੇ ਇੱਕ ਮੰਗ ਪੱਤਰ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਵੀ ਸੌਂਪਾਂਗੇ ਅਤੇ ਫਿਰ ਇੱਕ ਮੰਗ ਪੱਤਰ ਗ੍ਰਹਿ ਮੰਤਰੀ ਨੂੰ ਵੀ ਸੌਂਪਿਆ ਜਾਏਗਾ ਅੰਮ੍ਰਿਤਪਾਲ ਦੀ ਰਿਹਾਈ ਲਈ। ਇਸ ਕਰਕੇ ਸਾਰੀਆਂ ਕਿਸਾਨੀ ਜਥੇਬੰਦੀਆਂ ਵੀ ਅੰਮ੍ਰਿਤਪਾਲ ਦੀ ਰਿਹਾਈ ਦੇ ਹੱਕ 'ਚ ਉਤਰ ਆਈਆਂ ਨੇ। ਸੋ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਅੰਮ੍ਰਿਤਪਾਲ ਦੀ ਰਿਹਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।